ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਹੁਣ ਜਾਣਕਾਰੀ ਮਿਲੀ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਗੁਰਦਾਸਪੁਰ ਦੇ ਵਿੱਚ ਇੱਕ ਕਿਸਾਨ ਮੇਲਾ ਲਾਇਆ ਗਿਆ, ਜਿਸ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਵੀ ਸ਼ਿਰਕਤ ਕੀਤੀ ਹੈ। ਵਿਸ਼ੇਸ਼ ਮਹਿਮਾਨ ਵਜੋਂ ਡਾਕਟਰ ਸਤਵੀਰ ਸਿੰਘ ਗੋਸਲ, ਉਪ ਕੁਲਪਤੀ ਪੀਏਯੂ ਲੁਧਿਆਣਾ, ਉਹ ਵੀ ਸ਼ਾਮਲ ਹੋਏ। ਇੱਥੇ ਹਰਪਾਲ ਸਿੰਘ ਰੰਧਾਵਾ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਨੇ ਉਹਨਾਂ ਦਾ ਸਾਥੀਆਂ ਸਮੇਤ ਸਵਾਗਤ ਕੀਤਾ, ਜਿੱਥੇ ਮੁੱਖ ਮਹਿਮਾਨ ਨੇ ਮੇਲੇ ਵਿੱਚ ਲੱਗੇ ਵੱਖ-ਵੱਖ ਸਟਾਲਸ ਦਾ ਦੌਰਾ ਕੀਤਾ ਅਤੇ ਆਧੁਨਿਕ ਬੀਜ ਸੰਬੰਧੀ ਜਾਣਕਾਰੀ ਵੀ ਹਾਸਲ ਕੀਤੀ। ਇਸ ਮੌਕੇ ਤੇ ਮੁੱਖ ਮਹਿਮਾਨ ਚੇਅਰਮੈਨ ਰਮਨ ਬਹਿਲ ਅਤੇ ਡਾਕਟਰ ਸਤਵੀਰ ਸਿੰਘ ਗੋਸਲ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਵੀ ਸਾਉਣੀ ਦੀਆਂ ਫਸਲਾਂ ਤੋਂ ਪਹਿਲਾਂ ਲਗਾਇਆ ਗਿਆ, ਜਿੱਥੇ ਕਿਸਾਨਾਂ ਨੂੰ ਆਧੁਨਿਕ ਬੀਜਾਂ ਸੰਬੰਧੀ ਜਾਣਕਾਰੀ ਮੁਹੱਈਆ ਕਰਵਾਈ ਗਈ ਹੈ ਅਤੇ ਕਿਸਾਨਾਂ ਨੂੰ ਦੱਸਿਆ ਕਿ ਕਿਹੜੀ ਫਸਲ ਦੇ ਕਿਹੜੇ ਬੀਜ ਖਰੀਦਣ ਤੇ ਉਹਨਾਂ ਨੂੰ ਜ਼ਿਆਦਾ ਮੁਨਾਫਾ ਹੋ ਸਕਦਾ ਹੈ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਕਿਸਾਨ ਮੇਲਿਆਂ ਦੇ ਰਾਹੀਂ ਕਿਸਾਨਾਂ ਨੂੰ ਬਹੁਤ ਫਾਇਦਾ ਹੁੰਦਾ ਹੈ। ਉੱਥੇ ਪੰਜਾਬ ਸਰਕਾਰ ਦਾ ਇਹ ਉਪਰਾਲਾ, ਜਿਸ ਦੇ ਵਿੱਚ ਕਿਸਾਨ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਦੇ ਹੈ ਅਤੇ ਉਹਨਾਂ ਨੂੰ ਬਹੁਤ ਜਾਣਕਾਰੀ ਵੀ ਮੁਹੱਈਆ ਕਰਵਾਈ ਜਾਂਦੀ ਹੈ ਅਤੇ ਕਿਸਾਨੀ ਵਾਸਤੇ ਇਹ ਲਾਹੇਵੰਦ ਸਾਬਤ ਹੁੰਦੇ ਨੇ।
ਗੋਸਲ, ਵਾਈਸ ਚਾਂਸਲਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਤੇ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ, ਸਾਡਾ ਇੱਥੇ ਇੱਕ ਰਿਸਰਚ ਸਟੇਸ਼ਨ ਹੈ ਬਹੁਤ ਪੁਰਾਣਾ ਤੇ ਨਾਲ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉੱਥੇ ਅਸੀਂ ਮੇਲਾ ਲਗਾਉਣ ਵਾਸਤੇ ਆਏ ਹਾਂ। ਅਸੀਂ ਸਾਉਣੀ ਤੋਂ ਪਹਿਲਾਂ ਵੀ ਸੱਤ ਮੇਲੇ ਲਾਉਂਦੇ ਹਾਂ, ਹਾੜ੍ਹੀ ਤੋਂ ਪਹਿਲਾਂ ਵੀ ਸੱਤ ਮੇਲੇ ਲਾਉਂਦੇ ਹਾਂ। ਤੋ ਇਹ ਹੁਣ ਸਾਉਣੀ ਤੋਂ ਪਹਿਲਾਂ ਦੇ ਮੇਲੇ ਸ਼ੁਰੂ ਹੋ ਗਏ ਨੇ। ਸਭ ਤੋਂ ਵੱਡਾ ਮੇਲਾ ਸਾਡਾ ਇੱਕੀ ਤੇ ਬਾਈ ਮਾਰਚ ਨੂੰ ਲੁਧਿਆਣੇ ਲੱਗਣਾ ਤੇ ਅੱਜ ਅਸੀਂ ਗੁਰਦਾਸਪੁਰ 'ਚ ਇੱਥੇ ਆਏ ਹਾਂ। ਇਹਦਾ ਜਿਹੜਾ ਮੁੱਖ ਉਦੇਸ਼ ਹੈ ਉਹ ਇਹ ਹੈਗਾ ਕਿ ਅਸੀਂ ਜਿਹੜੀਆਂ ਹੁਣ ਨਵੀਆਂ ਕਿਸਮਾਂ ਲੈ ਕੇ ਆਏ ਹਾਂ ਸਾਉਣੀ ਦੀਆਂ ਫਸਲਾਂ ਵਾਸਤੇ, ਉਹ ਸਾਰਿਆਂ ਬਾਰੇ ਜਾਣਕਾਰੀ ਦੇਵਾਂਗੇ। ਸਟਾਲ ਸਾਡੇ ਲੱਗੇ ਹੋਏ ਨੇ, ਝੋਨੇ ਵਿੱਚ ਕੀ ਹੈ ਤੇ ਮਾਂਹ ਨੇ, ਮੂੰਗੀ ਹੈ, ਗੰਨਾ ਹੈ, ਜੋ ਵੀ ਹੈ, ਇਹ ਜਾਣਕਾਰੀ ਦੇਵਾਂਗੇ। ਜਿਹੜੀਆਂ ਸਾਡੀਆਂ ਫਸਲਾਂ ਹੁਣ ਲੱਗੀਆਂ ਹੋਈਆਂ ਨੇ ਹਾੜ੍ਹੀ ਦੀਆਂ, ਜਿਵੇਂ ਕਣਕ ਹੈ, ਚਣੇ ਨੇ, ਗੰਨਾ ਵੀ ਖੜ੍ਹਿਆ, ਉਹਨਾਂ ਬਾਰੇ ਵੀ ਸਾਡੇ ਪ੍ਰਦਰਸ਼ਨੀ ਪਲਾਟ ਲੱਗੇ ਹੋਏ ਨੇ ਵੀ ਉਹ ਕਿਹੜੀ ਕਣਕ ਦੀ ਕਿਸਮ ਜਿਹੜੇ ਸਾਰੀਆਂ ਲੱਗੀਆਂ ਨੇ ਜੋ ਸਾਡੀਆਂ ਪ੍ਰਮਾਣਿਤ ਨੇ, ਤੇ ਫਾਰਮਰ ਆਪ ਆ ਕੇ ਦੇਖਦੇ ਨੇ ਕਿ ਕਿਹੜੀ ਕਣਕ ਜਿਹੜੀ ਹੈਗੀ ਉਹ ਲੰਬੀ ਹੈ, ਕਿਹੜੀ ਉੱਚੀ ਹੈ, ਕੋਈ ਨੀਵੀਂ ਹੈਗੀ, ਕਿਹੜੀ ਪਹਿਲਾਂ ਪੱਕਦੀ, ਵੱਧ ਲੇਟ ਪੱਕਦੀ ਹੈ, ਅਗਲੇ ਸਾਲ ਫਿਰ ਉਹਦਾ ਬੀਜ ਮੰਗਦੇ ਨੇ। ਸੋ ਅਸੀਂ ਇਹਨਾਂ ਜਿਹੜੀਆਂ ਹੁਣ ਸਾਉਣੀ ਦੀਆਂ ਫਸਲਾਂ ਲ- ਆ ਰਹੀਆਂ ਨੇ ਅੱਗੇ, ਉਹਦਾ ਬੀਜ ਵੀ ਲੈ ਕੇ ਇੱਥੇ ਆਏ ਹਾਂ। ਸੋ ਫਾਰਮਰ ਨੂੰ ਅਸੀਂ ਬੀਜ ਮੁਹੱਈਆ ਕਰਾ ਰਹੇ ਹਾਂ ਤੇ ਸਾਰੀਆਂ ਫਸਲਾਂ ਤਕਰੀਬਨ, ਜਿੱਦਾਂ ਅਸੀਂ ਇੱਕ ਅਸੀਂ ਝੋਨੇ ਦੀ ਨਵੀਂ ਕਿਸਮ ਐਤਕੀ ਦੇ ਰਹੇ ਹਾਂ, ਉਹਦਾ ਨਾਂ ਹੈਗਾ ਪੀ ਆਰ ਇੱਕ ਸੌ ਬੱਤੀ। ਪਹਿਲਾਂ ਸਾਡੀਆਂ ਪੀ ਆਰ ਇੱਕ ਸੌ ਛੱਬੀ ਤੇ ਪੀ ਆਰ ਇੱਕ ਸੌ ਤੀਹ ਬਹੁਤ ਅੱਛੀਆਂ ਵੈਰਾਈਟੀਆਂ ਨੇ ਤੇ ਹੁਣ ਅਸੀਂ ਪੀ ਆਰ ਇੱਕ ਸੌ ਬੱਤੀ ਲੈ ਕੇ ਆਏ ਹਾਂ। ਜਿਹੜੀ ਇਹ ਇੱਕ ਸੌ ਬੱਤੀ ਹੈ, ਇਹਦਾ ਸ ਬਹੁਤ ਵੱਡਾ ਗੁਣ ਇਹ ਹੈ ਕਿ ਆਮ ਕਰਕੇ ਅਸੀਂ ਕਹਿੰਦੇ ਕਿ ਸਾਡੀ ਜਿਹੜੀ ਆਮਦਨ ਹੈ ਉਹ ਨਹੀਂ ਹੋ ਰਹੀ ਤੇ ਸਾਡਾ ਖਰਚੇ ਬਹੁਤ ਨੇ ਖਾਦਾਂ ਦੇ। ਇਹ ਵੈਰਾਈਟੀ ਇੱਕ ਇੱਦਾਂ ਦੀ ਕੱਢੀ ਹੈ, ਇਹਦੇ 'ਤੇ ਖਾਦ ਘੱਟ ਪਾਉਣੀ ਪੈਂਦੀ ਹੈ, ਚੌਥਾ ਹਿੱਸਾ ਖਾਦ ਘੱਟ ਪਊਗੀ ਇਹਦੇ ਵਿੱਚ, ਤੇ ਜੇ ਅਸੀਂ ਪੂਰੀ ਖਾਦ ਪਾਤੀ ਫਿਰ ਉਲਟਾ ਨੁਕਸਾਨ ਹੋ ਜਾਣਾ, ਫਿਰ ਉਹ ਉਹਨਾਂ ਹੋਰ ਵੱਧ ਜਾਣਾ ਤੇ ਡਿੱਗ ਜਾਣਾ ਤੇ ਡਿੱਗ ਕੇ ਉਹਦਾ ਝਾੜ ਘਟੂਗਾ। ਸੋ ਪੀ ਆਰ ਇੱਕ ਸੌ ਬੱਤੀ ਨਵੀਂ ਵੈਰਾਈਟੀ ਹੈ, ਅਸੀਂ ਪੰਜ ਪੰਜ ਕਿਲੋ ਦੇ ਥੈਲੀਆਂ ਦੇਵਾਂਗੇ।
ਅਤੇ ਇਹਨੂੰ ਆਪਾਂ ਬੀਜ ਬਣਾ ਲਿਆ ਅਗਲੇ ਸਾਲ ਵਾਸਤੇ, ਤਾਂ ਕਿ ਇਹ ਜਿਹੜੀ ਕਿਸਮ ਹੈ ਘੱਟ ਖਾਦ ਪਾ ਕੇ ਵੀ ਇਹ ਪੂਰਾ ਝਾੜ ਦੇਊਗੀ, ਜਿਵੇਂ ਇੱਕ ਸੌ ਇਕੱਤੀ, ਉਸ ਤੋਂ ਜ਼ਿਆਦਾ ਹੀ ਦੇਊਗੀ।
ਇਹ ਝਾੜ ਕਿੰਨਾ ਦੇ ਰਹੀ ਹੈ ਜੀ ਇਹ?
ਇਹ ਤਕਰੀਬਨ ਜਿਹੜੀਆਂ ਇਹਨਾਂ ਦੇ ਐਵਰੇਜ ਝਾੜ ਤਾਂ ਦੇਖੋ ਤੀਹ ਤੋਂ ਉੱਤੇ ਹੀ ਹੈਗਾ, ਤੀਹ ਕੁਇੰਟਲ ਪਰ ਏਕੜ। ਹਾਂਜੀ,
ਸਰ, ਜਿੱਦਾਂ ਹੁਣ ਇਸ ਵੇਲੇ ਗਰਮੀ ਪੈ ਰਹੀ ਹੈ, ਜਿਹੜੀਆਂ ਕਣਕਾਂ ਲੱਗੀਆਂ ਪਈਆਂ, ਜੇ ਇਸ ਗਰਮੀ ਦਾ ਇਹਨਾਂ ਨੂੰ ਕੀ ਨੁਕਸਾਨ ਆ?
ਹਲੇ ਨਹੀਂ ਕੋਈ ਉਹ ਉਸ 'ਤੇ ਨਹੀਂ ਹਲੇ ਪਹੁੰਚੇ।
ਹਾਂ।
ਕਣਕ ਨੂੰ ਨੁਕਸਾਨ ਉਦੋਂ ਹੁੰਦਾ ਹੈ ਜਦੋਂ ਤਕਰੀਬਨ ਪੈਂਤੀ ਡਿਗਰੀ ਸੈਂਟੀਗ੍ਰੇਡ ਤੋਂ ਉੱਤੇ ਜਾਵੇ।
ਹਾਂ।
ਹਲੇ ਸਾਡਾ ਸਤਾਈ ਅਠਾਈ 'ਤੇ ਚੱਲ ਰਿਹਾ ਹੈਗਾ, ਅਜੇ ਕੋਈ ਕੁਛ ਨਹੀਂ ਹੈਗਾ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ, ਨੋਰਮਲ ਚੱਲ ਰਿਹਾ ਹੈਗਾ।
ਕੀ ਅਜੇ ਪਾਣੀ ਲਗਾਉਣ ਦਾ ਹੈਗਾ ਕੋਈ?
ਅਤੇ ਰਾਤ ਦਾ ਟੈਂਪਰੇਚਰ ਜਿਹੜਾ ਹੈਗਾ ਉਹ ਥੋੜ੍ਹਾ ਹੁਣ ਵਧਣਾ ਸ਼ੁਰੂ ਹੋਇਆ ਹੈਗਾ, ਅਤੇ ਉਹ ਜਦੋਂ ਅੱਗੇ ਪੱਚੀ ਤੋਂ ਉੱਤੇ ਜਾਊਗਾ ਨਾ, ਫਿਰ ਥੋੜ੍ਹਾ ਹੁੰਦਾ ਉਹਦੇ 'ਚ, ਪਰ ਹਲੇ ਉੱਦਾਂ ਘਬਰਾਉਣ ਦੀ ਕੋਈ ਲੋੜ ਨਹੀਂ।
ਹਾਂ। ਹਾਂ।
ਬਾਕੀ ਆਮ ਜੀ ਨੂੰ ਪਤਾ ਕਦੋਂ ਪਾਣੀ ਲਾਉਣਾ, ਪਾਣੀ ਲਾਉਂਦੇ ਰਹਿਣ।
ਮੇਰਾ ਨਾਮ ਗੁਰਦੀਪ ਸਿੰਘ ਆ ਜੀ। ਤੇ ਅਸੀਂ ਅੱਜ ਇਹ ਕਿਸਾਨ ਮੇਲਾ ਵੇਖਣ ਆਏ ਆ। ਹਰ ਸਾਲ ਹੀ ਤਕਰੀਬਨ ਜਦੋਂ ਵੀ ਕਿਸਾਨ ਮੇਲੇ ਲੱਗਦੇ ਆ, ਉਹਦੇ ਵਿੱਚ ਅਸੀਂ ਆਉਂਦੇ ਆ ਤੇ ਇਸ ਕਿਸਾਨ ਮੇਲਿਆਂ ਵਿੱਚ ਆ ਕੇ ਤੇ ਸਾਨੂੰ ਨਵੀਆਂ ਨਵੀਆਂ ਤਕਨੀਕਾਂ ਦੀ ਜਾਣਕਾਰੀ ਮਿਲਦੀ ਆ ਅਹ ਵੀ ਕਿੱਦਾਂ ਅਸੀਂ ਫਸਲਾਂ ਉਗਾਉਣੀਆਂ ਨੇ, ਕਿਹੜੇ ਢੰਗ ਨਾਲ ਉਗਾਉਣੀਆਂ, ਕਿਹੜੀਆਂ ਖਾਦਾਂ ਪਾਉਣੀਆਂ, ਕਿਹੜੀਆਂ ਦਵਾਈਆਂ ਪਾਉਣੀਆਂ ਨੇ ਤੇ ਹੋਰ ਵੀ ਨਵੇਂ ਨਵੇਂ ਖੇਤੀ ਦੇ ਸੰਦ, ਦਵਾਈਆਂ ਸਾਰਿਆਂ ਬਾਰੇ ਇੱਥੋਂ ਜਾਣਕਾਰੀ ਮਿਲਦੀ ਆ। ਤੇ ਇਹਦੇ ਵਿੱਚ ਇਹਨਾਂ ਕਿਸਾਨ ਮੇਲਿਆਂ ਦੇ ਵਿੱਚ ਵੱਧ ਤੋਂ ਵੱਧ ਕਿਸਾਨਾਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਆ ਵੀ ਇੱਥੇ ਆਇਆ ਕੁਝ ਨਾ ਕੁਝ ਗਿਆਨ ਹਾਸਲ ਹੁੰਦਾ ਵਾ ਤੇ ਇਸ ਨਾਲ ਯੂਨੀਵਰਸਿਟੀਆਂ ਦੇ ਥਰੂ ਹੀ ਅੱਜ ਜਿਹੜੀ ਖੇਤੀ ਆ ਇੱਥੋਂ ਤੱਕ ਵੱਧ ਸਕੀ ਆ ਵੀ ਇੰਨਾ ਅਹ, ਇੰਨੀ ਤਗੜੀ ਜੇ ਪੈਦਾਵਾਰ ਹੋ ਰਹੀ ਆ ਤੇ ਇੰਨਾ ਅੰਨ ਪੈਦਾ ਹੋ ਰਿਹਾ ਵਾ ਤੇ ਯੂਨੀਵਰਸਿਟੀ ਦੀ ਬਦੌਲਤ ਹੀ ਹੋ ਰਿਹਾ ਵਾ ਵੀ ਜੋ ਵਿਗਿਆਨੀਆਂ ਨੇ ਸਾਨੂੰ ਸੇਧ ਦਿੱਤੀ, ਉਹਦੇ ਮੁਤਾਬਕ ਜਿਹੜੀ ਅਸੀਂ ਖੇਤੀ ਕੀਤੀ, ਉਸ ਖੇਤੀ ਦੇ ਬੜੇ ਵਧੀਆ ਰਿਜ਼ਲਟ ਆਏ, ਵਧੀਆ ਸਾਡੀਆਂ ਫਸਲਾਂ ਹੋਈਆਂ, ਇੰਨਾ ਕੁਝ।
ਸ਼ੋਪਿੰਗ ਵੀ ਕੋਈ ਕਰਦੇ ਹੋ, ਸੰਦ ਸੁੰਦ ਵਗੈਰਾ ਲੈਂਦੇ ਹੋ ਮੇਲਿਆਂ 'ਚੋਂ?
ਹਾਂਜੀ ਹਾਂਜੀ, ਜਿਹੜੀ ਵੀ ਚੀਜ਼ ਦੀ ਸਾਨੂੰ ਲੋੜ ਪੈਂਦੀ ਆ ਇੱਥੇ ਫਿਰ ਅਸੀਂ ਜਦੋਂ ਦੇਖਦੇ ਹਾਂ ਤੇ ਫਿਰ ਉਹ ਜੇ ਜੇ ਸਾਡੇ ਪਸੰਦ ਆ ਜਾਂਦੇ ਆ ਤੇ ਖਰੀਦਦੇ ਆ। ਬਹੁਤ ਕੁਝ ਖਰੀਦਿਆ ਜਾ ਰਿਹਾ ਵਾ। ਇਹ ਸਭ ਸਟਾਲਾਂ ਤੇ ਕਿਸਾਨ ਜਿਹੜੇ ਖੜੇ ਆ, ਇਹ ਵੱਖੋ ਵੱਖ ਦਵਾਈਆਂ, ਖਾਦਾਂ, ਕ- ਵੱਖੋ ਵੱਖ ਸੰਦ ਸਭ ਕੁਝ ਦੇਖ ਰਹੇ ਆ। ਫੀਡਾਂ ਦੀ ਜਾਣਕਾਰੀ ਮਿਲ ਰਹੀ ਆ, ਵੱਖੋ ਵੱਖ ਡੰਗਰਾਂ ਨੂੰ ਪਾਉਣ ਵਾਲੀਆਂ ਫੀਡਾਂ, ਦਵਾਈਆਂ, ਉਹ ਫਿਰ ਜਿੰਨੀ ਕੁ ਲੋੜ ਹੁੰਦੀ ਆ ਇਹਨਾਂ ਕਿਸਾਨ ਮੇਲਿਆਂ ਦੇ ਵਿੱਚੋਂ ਅਸੀਂ ਖਰੀਦ ਕਰ ਲੈਂਦੇ ਆ ਜੀ।
ਸਤਨਾਮ ਸਿੰਘ ਆ ਸਾਡਾ ਨਾਂ ਹੈ ਜੀ ਤੇ ਪਿੰਡ ਸੁਲਤਾਨੀ ਤੋਂ। ਹਰ ਵਾਰ ਆਈਦਾ, ਕਦੀ ਨਹੀਂ ਵੀ ਟਾਈਮ ਲੱਗਦਾ, ਪਰ ਇਹ ਜੋ ਮੇਲਾ ਹੈ ਬਹੁਤ ਵਧੀਆ। ਇਹਦੇ ਵਿੱਚ ਕਾਫੀ ਮਤਲਬ ਖੇਤੀਬਾੜੀ ਬਾੜੀ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਹੋਰ ਨਵੀਂ ਨਵੀਆਂ ਤਕਨੀਕਾਂ ਜਿਹੜੀਆਂ ਨੇ ਇੱਥੇ ਜਿਹੜੀਆਂ ਉਹ ਦੱਸੀਆਂ ਜਾਂਦੀਆਂ ਨੇ, ਜਿਹਦਾ ਜ਼ਿਮੀਂਦਾਰ ਅਤੇ ਹੋਰ ਵੀ ਬਹੁਤ ਫਾਇਦਾ ਲੈ ਰਹੇ ਨੇ।
ਜਿੱਦਾਂ ਪਰਾਲੀ ਨੂੰ ਲੈ ਕੇ ਕਾਫੀ ਗੱਲਾਂ ਮੁੱਦੇ ਜਿਹੜੇ ਉੱਠਦੇ ਆ, ਕੋਈ ਨਵੀਂ ਤਕਨੀਕ ਕੀਤਾ ਸਰਕਾਰ ਨੇ?
ਨਵੀਂ ਤਕਨੀਕ ਇਹੀ ਹੈ ਜੀ, ਜੋ ਮਸ਼ੀਨਰੀ ਆਈ ਆ ਮਤਲਬ ਪਰਾਲੀ ਇਕੱਠੀ ਕਰਨ ਵਾਸਤੇ, ਪਰਾਲੀ ਇਕੱਠੀ ਕਰਨ ਵਾਸਤੇ, ਅਤੇ ਹੋਰ ਵੀ ਇਸ ਤਕਨੀਕ ਨੂੰ ਵਧਾਉਣਾ ਚਾਹੀਦਾ ਵੱਧ ਤੋਂ ਵੱਧ, ਤਾਂ ਜੋ ਵੱਧ ਤੋਂ ਵੱਧ ਜਿਹੜੀ ਆ ਪਰਾਲੀ ਸਮੇਂ ਨਾਲ ਇਕੱਠੀ ਹੋ ਸਕੇ, ਕਿਉਂਕਿ ਅੱਜ ਕੱਲ੍ਹ ਸਾਡੇ ਇਲਾਕੇ ਵਿੱਚ ਮਸ਼ੀਨਰੀ ਘੱਟ ਆਈ ਸੀ ਪਰਾਲੀ ਇਕੱਠੀ ਕਰਨ ਵਾਲੀ ਅਤੇ ਕਣਕਾਂ ਲੇਟ ਹੋ ਗਈਆਂ ਸੀ ਜੀ।
ਤੇ ਸਰਕਾਰ ਦਾ ਕਿੱਦਾਂ ਦਾ ਉਪਰਾਲਾ ਲੱਗਾ?
ਉਪਰਾਲਾ ਵਧੀਆ ਜੀ, ਅਗਾਂਹ ਅਸੀਂ ਕਹਿੰਦੇ ਵੀ ਹੋਰ ਵੀ ਕਰਨ, ਤਾਂ ਜੋ ਇਹ ਜੋ ਪਰਾਲੀ ਸਾੜਨ ਤੋਂ ਮਤਲਬ ਵੀ ਕਿਸਾਨ ਬਚ ਸਕਣ, ਕੀੜੇ ਮਕੌੜੇ ਬਚ ਸਕਣ।
ਤੁਸੀਂ ਵੇਖਿਆ, ਖਰੀਦਦਾਰੀ ਕੀਤੀ ਹੈ?
ਹਾਂਜੀ, ਨਹੀਂ, ਖਰੀਦਦਾਰੀ ਕੋਈ ਨਹੀਂ ਕੀਤੀ ਜੀ, ਅਸੀਂ ਛੋਟੇ ਜ਼ਿਮੀਂਦਾਰ ਹਾਂ ਅਤੇ ਬਸ ਇੱਕ ਏਕੜ ਜ਼ਮੀਨ ਹੈ, ਸਵਾ ਕੁ ਏਕੜ।
ਉਹ ਖਰੀਦਦਾਰੀ ਵੀ ਕੀਤੀ ਹੈ ਕੋਈ? ਹੂੰ।
ਹਾਂਜੀ, ਹਾਂ, ਆਉਂਦੇ ਰਹਿੰਦੇ ਆ ਜੀ, ਆਉਂਦੇ ਰਹਿੰਦੇ ਆ।
ਆਉਂਦੇ ਰਹਿੰਦੇ ਹੋ ਅਕਸਰ ਤੁਸੀਂ ਮੇਲੇ?
ਕਾਫੀ ਜਾਣਕਾਰੀ ਮੈਂ ਡਾਕਟਰ ਸਾਹਿਬਾਨ ਦਿੰਦੇ ਆ ਇੱਥੇ।
ਮੈਂ ਰੁਪਿੰਦਰ ਸਿੰਘ, ਪਠਾਨਕੋਟ ਜ਼ਿਲ੍ਹੇ ਦਾ, ਉੱਥੋਂ ਆਇਆ ਮੇਲੇ 'ਤੇ। ਇੱਥੇ ਡੇਅਰੀ ਡਿਪਾਰਟਮੈਂਟ ਦਾ ਬੜਾ ਕੁਝ ਮਿਲ ਰਿਹਾ, ਫਿਰ ਐਗਰੀਕਲਚਰ ਦੀਆਂ ਅ, ਟਰੈਕਟਰ, ਹੋਰ ਸੰਦ ਜਿਹੜੇ ਹੈਗੇ ਕਾਫੀ ਹੈ। ਫਿਰ ਪਾਣੀ ਦੇ ਜਿਹੜੇ ਹੈਗੇ ਉਹ ਪਾਈਪਾਂ ਜਿਹੜੀ ਅੰਡਰਗਰਾਉਂਡ ਹੈਗੀਆਂ, ਉਹ ਕਾਫੀ ਹੈ। ਹੋਰ ਖਾਣ ਪੀਣ ਦਾ ਸਮਾਨ ਵੀ ਕਾਫੀ ਹੈਗਾ। ਕਾਫੀ ਜਿਹੜੀ ਆ ਅ, ਬਿਜਾਈ ਵਾਸਤੇ ਜਿਹੜੇ ਆ ਉਹ ਵੀ ਕਾਫੀ ਅ, ਕਾਫੀ ਯਾਨੀ ਕਿ ਇੱਥੇ ਲੱਗਾ।
ਮਤਲਬ ਚੰਗਾ ਚੰਗਾ ਲੱਗਦਾ ਤੁਹਾਨੂੰ?
ਹਾਂ, ਬਹੁਤ ਸੋਹਣਾ ਲੱਗਾ ਲੱਗਾ
ਨਵੀਂ ਤਕਨੀਕ ਸਰਕਾਰ ਨੇ ਕੀ ਕੀ ਆ ਹੁਣ ਕਿਸਾਨਾਂ ਵਾਸਤੇ ਕੀ ਕੀ ਕਰ ਰਹੀ ਹੈ, ਕੀ ਨਵੇਂ ਉਪਰਾਲੇ?
ਨਵੇਂ ਨਵੇਂ ਵੇਖੋ ਤਕਨੀਕ ਦਾ ਸੰਦ ਸੁੰਦ ਕਾਫੀ ਵਧੀਆ ਆਇਆ ਆਉਂਦੇ ਆ। ਜਿਸ ਤਰ੍ਹਾਂ ਪਰਾਲੀ ਦਾ ਹੈਗਾ ਸੀ ਉਹਦਾ ਮਸਲਾ ਜਿਹੜਾ, ਉਹਦੇ ਵਾਸਤੇ ਉਹਨਾਂ ਨੇ ਉਹ ਕੀਤੀਆਂ ਨੇ ਜੀ ਗੰਢਾਂ ਗੁੰਢਾਂ ਜਿਹੜੀਆਂ ਉਹਦੇ ਵਿੱਚੋਂ ਬਣਦੀਆਂ ਨੇ ਉਹਦੇ ਮਸ਼ੀਨ ਰਾਹੀਂ, ਤੇ ਕਾਫੀ ਸਹੂਲਤਾਂ ਦਿੱਤੀਆਂ ਸਰਕਾਰ ਨੇ।
ਨਾਮ ਦਿਲਬਾਗ ਸਿੰਘ, ਪਿੰਡ ਸਰੂਪ ਵਾਲੀ। ਮੇਲਾ ਵੇਖਣ ਆਏ ਆ। ਹਰ ਮੇਲੇ ਤੇ ਜਾਈਦਾ, ਉੱਥੇ ਵੀ ਗਏ ਹਾਂ ਦਸ ਤਰੀਕ ਨੂੰ ਨਾ ਕਿ ਨਾਗੀ, ਹੁਣ ਇੱਥੇ ਆਏ ਆ। ਅਜੇ ਹੋ ਸਕਿਆ ਤੇ ਲੁਧਿਆਣੇ ਵੀ ਵੇਖਣ ਜਾਵਾਂਗੇ।
ਤੇ ਕਿੱਦਾਂ ਦੇ ਲੱਗੇ ਆ ਸੰਦ?
ਮੇਲੇ ਬਹੁਤ ਵਧੀਆ, ਸੰਦ ਵੀ ਚੰਗੇ ਆ, ਰੇਟ ਰਾਟ ਪੁੱਛ ਕੇ ਆਏ ਆ, ਲਵਾਂਗੇ ਜ਼ਰੂਰ।
ਕਿੱਦਾਂ ਦਾ ਉਪਰਾਲਾ ਸਰਕਾਰ ਦਾ?
ਬਹੁਤ ਵਧੀਆ ਉਪਰਾਲਾ ਗਾੜੀ।